ਸਤਿ ਸ੍ਰੀ ਅਕਾਲ ਡਾਕਟਰ ਸਾਹਿਬ, ਤੁਸੀਂ ਥੋੜਾ ਜਿਹਾ ਟਾਈਮ ਨਾਲ ਆਇਆ ਕਰੋ। ਹਾਂ।
ਇੱਥੇ ਮੇਰੀ ਗੱਦੀ ਰੱਖ, ਧੂਪ ਵਰਤੀ ਕਰ ਕਿਸਾਨ ਦੀ, ਮੈਂ ਜੰਗਲ ਪਾਣੀ ਹੋ ਕੇ ਆਇਆ ਈ।
ਠੀਕ ਆ। ਇਹਦੇ ਵੱਟ ਜੇ ਪੈਂਦੇ ਰਹਿੰਦੇ, ਧੂਪ ਕਿੱਥੇ। ਧੰਨ ਧੰਨ ਬਾਬਾ ਡੋਰੇ ਮਾਨਾ ਵਾਲਿਆ, ਆਏ ਕਦੇ ਕਿਰਪਾ ਕਰਦੇ। ਮੈਂ ਕਹਿਣਾ ਦੇ ਮਰੀਜ਼ ਤੇ ਮਰੀਜ਼, ਦੇ ਰੋਗ ਤੇ ਰੋਗ, ਲਾਈਨਾਂ ਲੱਗੀਆਂ ਰਹਿਣ, ਪੈਸੇ ਬਣਦੇ ਨੇ।
ਆਈ ਆਈ, ਡਾਕਟਰ ਸਾਹਿਬ, ਮੈਂ ਬੜਾ ਤੰਗ ਜੇ।
ਕੀ ਗੱਲ ਹੋ ਗਿਆ? ਤੇਰੀ ਘਰ ਦੀ ਭੱਜ ਗਈ ਤੇਰੀ?
ਓਹੋ, ਜੇ ਉਹ ਭੱਜ ਜਾਂਦੀ ਫਿਰ ਮੈਂ ਖੁਸ਼ ਹੋਣਾ ਸੀ।
ਹਾਂ, ਫੇਰ ਹੋਰ ਕੀ ਚੱਕਰ ਪੈ ਗਿਆ?
ਡਾਕਟਰ ਸਾਹਿਬ, ਆ ਵੱਟ ਜੇ ਬੜੇ ਪੈਣ ਡਏ ਜੇ ਸਵੇਰ ਦੇ।
ਉਹ ਵੱਟਾਂ ਦੀ ਨਹੀਂ ਕੋਈ ਗੱਲ, ਜੇ ਟੱਟੀਆਂ ਟੁੱਟੀਆਂ ਲੱਗੀਆਂ ਹੋਣ, ਉਹ ਜ਼ਿਆਦਾ ਕੰਮ ਖਰਾਬ ਹੁੰਦਾ ਆ।
ਤੇ ਡਾਕਟਰ ਸਾਹਿਬ, ਉਹਨੂੰ ਵੀ ਟੱਟੀਆਂ ਲੱਗੀਆਂ ਆਂਦੇ ਆ।
ਅੱਛਾ, ਤੈਨੂੰ ਵੀ ਟੱਟੀਆਂ ਲੱਗੀਆਂ ਵਾ?
ਨਹੀਂ ਨਹੀਂ।
ਇੱਕ ਮਿੰਟ, ਕਿੱਦਾਂ ਦੀ ਆਉਂਦੀ? ਜ਼ਿਆਦਾ ਪ੍ਰੈਸ਼ਰ ਜ਼ਿਆਦਾ ਨਹੀਂ ਬਣਿਆ? ਇਹ ਤਾਂ ਬਹੁਤ ਜ਼ਿਆਦਾ ਗੁੜਗੁੜ ਹੋਣ ਡਈ ਆ।
ਡਾਕਟਰ ਸਾਹਿਬ, ਬਹੁਤ ਜ਼ਿਆਦੀਆਂ।
ਇਹ ਜ਼ਿਆਦਾ ਕੁਰਲ ਕੁਰਲ ਹੋਣ ਡਈ ਆ। ਕੀ ਖਾਧਾ ਸੀ?
ਕੀ ਕਹਿੰਦਾ ਤੂੰ?
ਆ ਕੁਛ ਨਹੀਂ ਡਾਕਟਰ ਸਾਹਿਬ, ਮੈਂ ਤੇ ਚੈੱਕ ਕਰਨ ਡਿਆ ਕਿਤੇ ਠੀਕ ਤੇ ਨਹੀਂ।
ਡਾਕਟਰ ਤੂੰ ਨਾ ਮੈਂ।
ਤੁਸੀਂ।
ਆ ਫੜਾ ਇਹਨੂੰ।
ਇੱਕ ਮਿੰਟ।
ਕੱਲ ਦੇ ਉੱਠੇ ਡਾਕਟਰ ਬਣ ਗਏ ਆ। ਆ ਗੱਦੀ ਕਿੱਥੇ ਆ? ਗੱਦੀ ਨਹੀਂ ਰੱਖੀ ਉਦੋਂ ਦੀ।
ਆ ਲਓ, ਆ ਲਓ ਮਾਲਕ, ਚੈੱਕ ਕਰੋ ਚੈੱਕ।
ਉਹ ਇਹ ਕੀ ਕਰਨ ਡਏ ਜੇ?
ਕੀ ਚੱਕਰ ਹੈ?
ਡਾਕਟਰ ਸਾਹਿਬ, ਲੀਹਾਂ ਪੈਣ ਡਈਆਂ ਜੇ, ਸਾਰੀ ਰਾਤ ਮੈਂ ਤੇ ਲੀਕਾਂ ਹੀ ਪਾਉਂਦਾ ਆਇਆ।
ਦਵਾਈ ਕਿੱਥੋਂ ਲਈ?
ਆ ਡਾਕਟਰ ਸਾਹਿਬ, 2-3 ਦਿਨ ਹੋ ਗਏ, ਮੱਲੀਆਂ ਤੋਂ ਲਈ, ਬਹੁਤ ਸੋਹਣਾ ਫਰਕ ਪੈ ਗਿਆ ਸੀ।
ਤੇ ਫੇਰ ਉਹਦੇ ਕੋਲ ਲੈ ਲੈਣੀ ਸੀ।
ਉਹ ਡਾਕਟਰ ਸਾਹਿਬ, ਲੈ ਤੇ ਮੱਲੀਆਂ ਤੋਂ ਆਉਣੀ ਸੀ, ਉਹ ਮੋਟਰਸਾਈਕਲ ਨਹੀਂ ਹੈਗਾ ਘਰੇ, ਉਹ ਵੱਡਾ ਭਰਾ ਲੈ ਗਿਆ ਵਾ।
ਦਰਦ ਹੋਣ ਡਈ ਆ?
ਹਾਂਜੀ।
ਵਾਹ, ਥੋੜੀ ਹੋਣ ਡਈ ਤੇ ਜ਼ਿਆਦਾ?
ਡਾਕਟਰ ਸਾਹਿਬ, ਬਹੁਤ ਜ਼ਿਆਦਾ, ਪੁੱਛੋ ਨਾ ਕੱਖ।
ਇਹ ਲੀਹਾਂ ਕਿੱਦਾਂ ਦੀਆਂ ਪੈਣ ਡੀਆਂ?
ਡਾਕਟਰ ਸਾਹਿਬ, ਪਤਲੀਆਂ ਹੀ, ਪੀਲੀਆਂ ਹੀ।
ਤੇ ਗੁੜ ਗੁੜ ਹੁੰਦੀ ਆ?
ਹਾਂਜੀ, ਉਹ ਵੀ ਹੁੰਦੀ ਆ।
ਤੇ ਖਲੋ ਜਾ ਫਿਰ 1 ਮਿੰਟ।
ਆਈ।
ਆ ਫੜ ਪੀਏ ਮੰਜਾ, ਆ ਫੜ ਮੋਟਰਸਾਈਕਲ ਦੀ ਚਾਬੀ, ਮੇਰੀਆਂ ਚਾਰ ਖੁਰਾਕਾਂ ਬਣਾ ਲਿਆਈਂ।
ਡਾਕਟਰ ਸਾਹਿਬ, ਤੁਹਾਨੂੰ ਵੀ ਲੱਗੀਆਂ?
ਮੇਰਾ ਬਹੁਤ ਮੰਦਾ ਹਾਲ, ਮੈਂ ਰਾਤ ਹੀ ਮੰਜਾ ਬਾਥਰੂਮ 'ਚ ਡਾਹ ਛੱਡਿਆ ਸੀ।
ਬਾਥਰੂਮ 'ਚ ਮੰਜਾ? ਤੇ ਡਾਕਟਰ ਸਾਹਿਬ, ਬਾਥਰੂਮ 'ਚ ਮੰਜਾ ਆ ਗਿਆ ਸੀ?
ਆ ਗਿਆ ਯਾਰ ਤੂੰ।
ਓਹੋ, ਡਾਕਟਰ ਸਾਹਿਬ ਦਾ ਮੰਜਾ ਵੀ ਤੇ ਐਡਾ ਕੀ, ਹੋਰ ਕਿਹੜਾ ਕਿੰਗ ਸਾਈਜ਼ ਬੈੱਡ ਹੋਣਾ? ਕਿਹੋ ਜਿਹੀਆਂ ਗੱਲਾਂ ਕਰਦਾ। ਦਵਾਈ ਲੈ ਗਿਆ ਡਾਕਟਰ ਸਾਹਿਬ।
ਉਹ ਕਿੱਦਾਂ ਦੇ ਬੰਦੇ ਯਾਰ ਤੁਸੀਂ? ਮੈਂ ਆਪਣੀ ਦਵਾਈ ਲੈਣ ਆਇਆ, ਤੁਸੀਂ ਗਾੜੀ ਫਰਮਾਇਸ਼ਾਂ ਪਾਉਣ ਡਏ ਜੇ।
ਭਲੇ ਦਾ ਜ਼ਮਾਨਾ ਨਹੀਂ ਹੈਗਾ।
ਡਾਕਟਰ ਸਾਹਿਬ, ਤੁਸੀਂ ਇੱਕ ਵਾਰ ਫੇਰ ਹੋ ਆਓ, ਕੋਈ ਨਹੀਂ ਉਧਰ।
ਉਹ ਨਿੱਕਿਆ, ਮੈਂ ਕੀ ਰੱਬ ਦੇ ਮਾਂਹ ਮਾਰੇ, ਇੱਕ ਤੇ ਰੱਬ ਨੇ ਰੰਗ ਓਦਾਂ ਦਿੱਤਾ, ਉਤੋਂ ਬਿਮਾਰੀ ਇਹੋ ਜਿਹੀ ਲਾਤੀ ਆ। ਪਰ ਇੱਕ ਗੱਲ ਨਿੱਕਿਆ ਪਤਾ ਲੱਗ ਗਈ ਓ, ਮੈਂ ਸੁਣਿਆ ਕੋਹੜੀਆਂ ਖੰਘਾਲ ਤੇ ਬੜਾ ਮਰਦੀਆਂ। ਉਹ ਮੈਂ ਕਿਹਾ ਅੱਜ ਚੈੱਕ ਹੀ ਕਰਕੇ ਵੇਖ ਲੈਨੇ ਆਂ। ਮੋਖੇ ਦੀਆਂ ਕੋਹੜੀਆਂ ਡਈਆਂ ਸੀ ਚੁਗਣ। ਮੈਂ ਖੰਘਾਲ ਥੁੱਕ ਕੇ ਵੇਖਿਆ, ਕੁੜੀ ਆ ਆਪਸ ਚ ਵਾਲੋ ਵਾਲੀ ਹੋ ਗਈਆਂ।
ਉਹ ਕੋਈ ਨਾ, ਟੈਨਸ਼ਨ ਨਾ ਲੈ, ਉਹ ਬੜਾ ਤਗੜਾ ਡਾਕਟਰ ਆ, ਉਹਨੇ ਤਾਂ ਵੱਡੇ ਵੱਡੇ ਡੰਗਰ ਠੀਕ ਕਰਤੇ, ਤੂੰ ਤੇ ਫਿਰ ਨਿਗਾਹ ਕੱਢ ਦੂੰ ਆ।
ਨਿੱਕਿਆ, ਡਾਕਟਰ ਤਾਂ ਇੱਥੇ ਹੈ ਨਹੀਂ ਆ।
ਕੋਈ ਨਹੀਂ, ਬਹਿ ਵੇਹਨੇ ਆਂ।
ਹਾਏ ਹਾਏ।
ਛੋਟੂ, ਜਾ ਡਾਕਟਰ ਨੂੰ ਸੱਦ ਕੇ ਲਿਆ, ਕਹਿ ਬੜਾ ਸੀਰੀਅਸ ਮਾਮਲਾ ਵਾ।
ਡਾਕਟਰ ਮੈਂ ਆਈ ਆ। ਪਰਚੀ ਕਟਾ ਲਈ ਜੇ?
ਮੈਂ ਕਿਹਾ ਤੂੰ ਤੇ ਨਾ ਬੜਾ ਤਗੜਾ ਡਾਕਟਰ ਆ, ਇਹ ਤੇ ਚੰਗੀ ਤਰ੍ਹਾਂ ਉੱਗਿਆ ਹੋਣੀ ਆ।
ਓਏ ਡਾਕਟਰ ਤੇ ਤਗੜਾ ਹੀ ਆ, ਇਹ ਨਿੱਕਾ ਹੁੰਦਾ ਲਮਕਦਾ ਨਹੀਂ ਰਿਹਾ, ਤਾਂ ਕਰਕੇ ਏਡਾ ਕੁ ਰਹਿ ਗਿਆ।
Compounder, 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 compounder!
ਹਾਂਜੀ ਸਰ, ਹਾਂਜੀ, ਕੀ ਹੋਇਆ?
ਪਰਚੀ ਨਹੀਂ ਕੱਟੀ ਇਹਨਾਂ ਦੀ?
ਉਹ ਮੈਂ ਅੰਦਰ ਚਲ ਗਿਆ ਮੈਗੀ ਖਾਣ, ਮੈਗੀ ਬਣਾਈ ਸੀ ਤੇ ਕੋਈ ਨਹੀਂ, ਤੁਸੀਂ ਪਰਚੀ ਤੋਂ ਬਿਨਾਂ ਪੁੱਛ ਲਿਆ ਕਰੋ, ਐਡੀ ਕਿਹੜੀ ਆਖਰ ਆ ਗਈ, ਤੁਸੀਂ ਤਾਂ ਇੰਨਾ ਮਾਨ ਕਰਦੇ। ਹਾਂ ਬਈ।
ਕੀ ਗੱਲ ਹੈ ਜੀ?
ਉਹ ਡਾਕਟਰ ਸਾਹਿਬ, ਇਹਦਾ ਕੋਈ ਹੱਲ ਕਰੋ, ਇਹਨੇ ਤੇ ਸਾਡੇ ਘਰੇ ਥੁੱਕ ਥੁੱਕ ਕੰਧਾਂ ਦਾ ਰੰਗ ਬਦਲਤਾ ਵਾ। ਅਸੀਂ ਬਹੁਤ ਔਖੇ ਜੇ ਇਹਦੇ ਤੋਂ, ਸਾਡਾ ਤੇ ਘਰੇ ਰਹਿਣ ਨੂੰ ਨਹੀਂ ਜੀ ਕਰਦਾ।
ਬਿਮਾਰੀ ਕੀ ਹੈ? ਬਿਮਾਰੀ ਦਾ ਤੇ ਪਤਾ ਲੱਗੇ।
ਡਾਕਟਰ ਸਾਹਿਬ, ਰੇਸ਼ਾ ਬੜਾ ਛਾਤੀ ਤੇ।
ਛਾਤੀ ਤੇ ਰੇਸ਼ਾ ਆ? ਲੈ ਕਮੋਤੀ, ਛਾਤੀ ਤੇ ਤਾਂ ਵਾਲ ਆ। ਤੂੰ ਬਹਿ ਜਾ ਜਾ, ਡਾਕਟਰ ਅੱਗੇ ਸਾਡਾ ਆਉਂਦਾ ਪਿਆ, ਬਹਿੰਦਾ ਨਹੀਂ ਆ।
ਪਹਿਲਾਂ ਨੂੰ ਮੂੰਹ ਰੱਖੋ। ਪਹਿਲਾਂ ਦਵਾਈ ਕਿੱਥੋਂ ਚੱਲਦੀ ਆ?
ਕਿੱਥੋਂ ਲੈਂਦੇ ਦਵਾਈ, ਕਿਹਦੇ ਕੋਲ?
ਇਹ ਲੈਂਦੇ ਗੱਟੂ ਡਾਕਟਰ ਕੋਲ।
ਗੱਟੂ ਉਹ ਭੰਗੂ ਡਾਕਟਰ ਕੋਲੋਂ?
ਹਾਂਜੀ ਹਾਂਜੀ।
ਇਹ ਛਾਤੀ ਇਹਦੀ ਜਾਮ ਹੋਈ ਆ।
ਜਾਮ ਹੋਈ? ਸਾਨੂੰ ਤੇ ਲੱਗਦਾ ਨਹੀਂ।
ਬਲਗਮ ਦੇ ਨਾਲ ਤੇ ਇਹਦੀ ਦਵਾਈ ਦੇਣੇ, ਠੀਕ ਹੋ ਜਾਊਗਾ। ਉੱਠ।
ਅੱਛਾ, ਇਹ ਖਾਂਦਾ ਪੀਂਦਾ ਕੀ ਹੈ, ਮੈਨੂੰ ਇਹ ਦੱਸੋ।
ਖਾਣਾ ਪੀਣਾ ਕੀ ਡਾਕਟਰ, ਰੋਟੀ ਪਾਣੀ ਖਾਂਦਾ, ਹੋਰ ਇਹ ਕਿਤੇ ਕੱਟੇ ਕੁੱਟੇ ਖਾਂਦਾ?
ਨਾ ਨਾ ਨਾ, ਰੋਟੀ ਵਾਲੇ ਲੱਛਣ ਨਹੀਂ ਆ ਮੈਨੂੰ। ਇੱਕ ਮਿੰਟ ਆ, ਬੜੇ ਏਦਾਂ ਦੇ ਬੜੇ ਕੰਜਰ ਹੁੰਦੇ ਆ। ਖਲੋ ਜਾ, ਬੜੇ ਬੜੇ ਚਵਲ ਹੁੰਦੇ ਆ, ਬਹੁਤ ਪੁੱਠੀਆਂ ਸਿੱਧੀਆਂ ਚੀਜ਼ਾਂ ਖਾਂਦੇ। ਦੱਸ ਕੀ ਖਾਣਾ?
ਉਹ ਨਹੀਂ ਡਾਕਟਰ ਸਾਹਿਬ, ਰੋਟੀ ਖਾਣੀ ਆ।
ਰੋਟੀ ਖਾਣਾ, ਬਰਗਰ ਖਾਣਾ?
ਕਦੇ ਕਦੇ।
ਪੀਜ਼ਾ?
ਹਾਂ, ਕਦੇ ਕਦੇ।
ਦਹੀਂ?
ਕਦੇ ਕਦੇ।
ਨੂਡਲ?
ਕਦੇ ਕਦੇ।
ਗੋਭੀ ਵਾਲੇ ਪਕੌੜੇ?
ਕਦੇ ਕਦੇ।
ਪਨੀਰ ਵਾਲੇ ਪਕੌੜੇ? ਆਹ ਸਾਰੀਆਂ ਚੀਜ਼ਾਂ ਤੇ ਬਾਈ ਜਾਣੀਆਂ, ਇਹਦੇ ਨਾਲ ਬਣਦਾ ਨਹੀਂ, ਤਾਂ ਕਰਕੇ ਇਹਦੀ ਛਾਤੀ ਆ।
ਚੱਲ ਛੱਡ ਪਰਾਂ।
ਹਾਂ ਡਾਕਟਰ ਸਾਹਿਬ, ਦੱਸੋ ਤੁਸੀਂ।
ਇੱਕ ਇਹਨਾਂ ਨੂੰ ਚੌਲ ਨਹੀਂ ਦੇਣੇ, ਇੱਕ ਖੱਟੀ ਚੀਜ਼ ਨਹੀਂ ਦੇਣੀ, ਲੱਸੀ, ਦਹੀਂ ਕੁਛ ਨਹੀਂ ਦੇਣਾ ਇਹਨਾਂ ਨੂੰ। ਆਹ ਸ਼ੀਸ਼ੀ ਦੇਣ ਲੱਗਾ ਮੈਂ ਇਹਨਾਂ ਨੂੰ, ਇਹ ਦੋ ਚਮਚੇ ਰਾਤ ਨੂੰ, ਦੋ ਸਵੇਰੇ ਦੇਣੇ ਆ, ਫਰਕ ਪੈ ਜਾਊਗਾ।
ਠੀਕ।
ਡਾਕਟਰ ਸਾਹਿਬ, ਮਿੱਠੀ ਗੋਲੀ ਦੇ ਦਿਓ।
ਹੂੰ?
ਮਿੱਠੀ ਗੋਲੀ।
ਮਿੱਠੀ? ਇੱਕ ਆ ਮਿੱਠੀ ਨਾਲ ਦੇ ਦੇਣੀ ਆ, ਜੇ ਕੌੜੀ ਲੱਗੀ ਆ ਨਾਲ ਦੇ ਦਿਓ।
ਹਾਂਜੀ।
ਤੇ ਬਰਗਰ ਨੂਡਲ ਜਿਹੜੇ ਆ ਨਹੀਂ ਖਾਂਦੇ ਤੇ ਇੱਧਰ ਪਹੁੰਚਾ ਦਿਆ ਕਰਿਓ।
ਠੀਕ। ਉਹ ਤੂੰ ਬੜਾ ਸਮਝਣ ਡਿਆ, ਤੂੰ ਘਰੇ ਆ ਕੇ ਦਵਾਈ ਦੇਣੀ ਆ?
ਨਹੀਂ ਨਹੀਂ, ਮੈਂ ਵੀ ਸਿੱਖਣ ਡਿਆ ਨਾ ਵੀ ਕਿੱਦਾਂ ਮਰੀਜ਼ਾਂ ਦੀ ਮੌਤ ਇਲਾਜ ਕਰੀਦਾ ਵਾ, ਕਿਤੇ ਸਹੀ ਦਵਾਈ ਗਲਤ ਦਵਾਈ ਨਾ ਦਿੱਤੀ ਜਾਵੇ। ਨਾਲੇ ਇੱਕ ਗੱਲ ਸੁਣੋ ਡਾਕਟਰ ਸਾਹਿਬ, ਆਹ ਜਿਹੜੀ ਸ਼ੀਸ਼ੀ ਤੇ ਨੌਵੀਂ ਸ਼ੀਸ਼ੀ ਆਈ ਆ, ਇਹ ਥੋੜੀ ਦੇਣੀ ਆ। ਇਹਦੇ ਨਾਲ ਤਾਂ ਮੁੜ ਕੇ ਠੀਕ, ਮਤਲਬ ਆਹੋ, ਤੂੰ ਆਹ ਖਾਣੀ ਆ ਖੰਘ ਵਾਲੀ ਦਵਾਈ। ਖੰਘ ਆਉਂਦੀ ਆ?
ਆਉਂਦੀ ਆ ਬਸ, ਆ ਜੂਗੇ, ਲੱਗ ਜੂ ਖੰਘ ਇਹਨੂੰ ਤੇ।
ਚਲੋ ਤੁਸੀਂ ਜਾਓ, ਫੀਸ ਜਮ੍ਹਾਂ ਕਰਾਓ।
ਹਾਂ, ਇੱਕ ਆਪਣਾ ਬਣ ਗਿਆ ਜੇ 3.5, ਇਹ 750 ਬਣ ਗਿਆ।
ਤੇ ਤੁਸੀਂ ਜਾਓ।
ਇੰਨੇ ਪੈਸੇ ਕਾਹਦੇ?
ਉਹ ਪਤਾ ਕੰਮ ਕਿੰਨਾ ਖਰਾਬ ਹੋ ਗਿਆ, ਜੇ ਇਹਨੂੰ ਏਦਾਂ ਠੀਕ ਨਾ ਨਾ ਕੀਤਾ ਤੇ ਇਹਨਾਂ ਦੋਵਾਂ ਦਿਨਾਂ ਤੱਕ ਮਰ ਜਾਣਾ ਵਾ।
ਹੋਏ ਚਲੋ ਕੋਈ ਨਹੀਂ ਡਾਕਟਰ, ਤੁਸੀਂ ਕਰ ਦੋ ਜੋ ਹੁੰਦਾ।
ਆ ਸਕੈਨਰ ਫੜ, ਇਹਨਾਂ ਕੋਲ ਸੈਂਡ ਕਰਾ।
ਜੇ ਤੇ ਨਗਦ ਹੈ ਠੀਕ ਹੈ, ਨਹੀਂ ਤਾਂ ਗੂਗਲ ਪੇ ਕਰ ਦੋ।
ਡਾਕਟਰ ਸਾਹਿਬ ਕਰਨੇ ਪੈਣਗੇ।
ਅੱਛਾ, ਠੀਕ ਨਹੀਂ ਹੋਣਾ।
ਡਾਕਟਰਾਂ ਦੀ ਬਦਦੁਆ ਬੜੀ ਮਾੜੀ ਹੁੰਦੀ ਕਰਦੇ।
ਹਾਂ, ਟਨ ਟਨ, ਠੀਕ ਆ ਤੇ ਡਾਕਟਰ ਸਾਹਿਬ ਆ ਗਏ।
ਆ ਗਏ ਜੀ।
ਤੇ ਮੇਰੀ ਗੱਲ ਸੁਣੋ ਤੁਸੀਂ ਡਾਕਟਰ ਸਾਹਿਬ, ਇੱਕ ਵਾਰ ਫੇਰ ਹੋ ਤੁਹਾਡਾ ਫੇਰ ਕੰਮ।
ਡਾਕਟਰ ਸਾਹਿਬ ਹੁਣ ਕਿੱਦਣ ਆਈਏ?
ਇਹ ਨਹੀਂ ਦੱਸਣਾ ਤੁਹਾਨੂੰ।
ਮੈਂ ਦੱਸਦਾ ਮੈਂ ਦੱਸਦਾ, ਛੇਤੀ ਆਓ ਯਾਰ। ਮੇਰੀ ਸੁਣ ਲਓ ਗੱਲ, ਗਾਂਹ ਤੇ ਜੇ ਤੁਹਾਨੂੰ ਕਦੀ ਮੁਸ਼ਕਲ ਆਵੇ ਤਾਂ ਮੈਨੂੰ ਫੋਨ ਕਰ ਲਿਆ ਕਰੋ, ਸਿੱਧੇ ਹੀ ਤੁਹਾਡੇ ਨਾਲ ਡਾਕਟਰ ਕੋਲੋਂ ਮੈਂ ਪੈਸੇ।
ਨੰਬਰ ਦੇ ਦਿਓ।
ਨੰਬਰ ਤੁਹਾਨੂੰ ਲਿਖ ਕੇ ਮੈਂ ਦੇ ਦਿੰਦਾ ਪਰਚੀ ਤੇ। ਠੀਕ ਆ। ਹਾਂ, ਘਰੇ ਵੀ ਆ ਜਾ ਕਰਾਂ, ਦਵਾਈ ਟਾਈਮ ਨਾਲ ਇਹਨੂੰ ਦੇਈ ਜਾਈਂ ਜਦੋਂ ਸੌਂ ਜਾਊਗਾ ਨਾ।
ਲਿਫਾਫੇ 'ਚ ਤੇ ਪਾ ਦਿਓ, 750 ਦਿੱਤਾ।
ਲਫਾਫਾ ਜੇ ਸਾਡੀ ਦੁਕਾਨ ਨਵੀਂ ਆ ਨਾ, ਲਫਾਫੇ ਰੱਖੇ ਨਹੀਂ। ਚੱਲ ਆ ਵੇਖ ਭੈਣਾ, ਲੈ ਜਾ ਲੈ ਜਾ।
ਮੈਂ ਠੀਕ ਹੋ ਜਾਊਂਗਾ ਨਾ?
ਹਾਂ, ਬਿਲਕੁਲ ਠੀਕ ਹੋ ਜਾਣਾ, ਬਿਲਕੁਲ ਠੀਕ ਹੋ ਜਾਣਾ। ਇੱਦਾਂ ਹੀ ਪੈਸੇ ਪਾਉਂਦੇ ਰਹੇ ਤੇ ਅਸੀਂ ਬਿਲਕੁਲ ਠੀਕ ਹੋ ਜਾਣਾ। ਹਰਨੀਆਂ ਦਾ ਇਲਾਜ ਕਿਵੇਂ ਕਰੀਏ? ਪਹਿਲੋਂ ਲੈਣੀ ਆ ਸੌਂਫ, ਫੇਰ ਪਾਉਣਾ ਜੀਰਾ, ਫੇਰ ਵਿੱਚ ਪਾ ਦੇਣੀ ਆ ਖੰਡ ਪੱਤੀ, ਤੇ ਉਸ ਤੋਂ ਬਾਅਦ ਇੱਕ ਮਿੰਟ।
ਬਹਿ ਜਾ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹਾਂ, ਡਾਕਟਰ ਸਾਹਿਬ, ਮੈਂ ਡਾਕਟਰ ਲੱਗਦਾ ਵਾਂ?
ਤੁਸੀਂ ਡਾਕਟਰ ਨਹੀਂ ਹੈਗੇ?
ਹੈਗਾ ਹੈਗਾ, ਬਹਿ ਜਾਓ ਬਹਿ ਜਾਓ ਬਹਿ ਜਾਓ। ਹਾਂਜੀ, ਕੀ ਤੁਹਾਨੂੰ ਆਪਣਾ ਮੁਸ਼ਕਲ ਹੈ, ਤੁਹਾਨੂੰ ਕੀ ਆਉਂਦੀ?
ਡਾਕਟਰ ਸਾਹਿਬ, ਇਹ ਮਰੀਜ਼।
ਅੱਛਾ, ਮਰੀਜ਼ ਇਹ ਆ?
ਹਾਂਜੀ।
ਮੈਂ ਵੀ ਸੋਚਾਂ ਇੰਨਾ ਸੋਹਣਾ ਸਰਦਾਰ ਬੰਦਾ ਮਰੀਜ਼ ਕਿੱਦਾਂ ਹੋ ਸਕਦਾ। ਇੱਕ ਮਿੰਟ, ਧੜਕਣ ਵੀ ਠੀਕ ਹੈ, ਨਬਜ ਵੀ ਠੀਕ ਹੈ, ਦਿਮਾਗ 'ਚ ਨੁਕਸ ਲੱਗਦਾ।
ਇਹਦਾ ਨਾ ਡਾਕਟਰ ਸਾਹਿਬ ਦਿਲ ਟੁੱਟਾ ਜੇ।
ਹਾਂ, ਕੀ ਹੈੱਡਫੋਨ ਲਾਏ, ਸੁਣਦਾ ਨਹੀਂ? ਕੀ ਕਿਹਾ ਤੂੰ?
ਦਿਲ ਟੁੱਟਿਆ, ਦਿਲ।
ਦਿਲ ਟੁੱਟਿਆ ਵਾ? ਕਿਸੇ ਨੇ ਛਾਤੀ 'ਚ ਲੱਤ ਮਾਰੀ ਸੀ?
ਨਹੀਂ ਜੀ, ਇਹਦਾ ਦਿਲ ਕੁੜੀ ਨੇ ਤੋੜਿਆ ਜੇ।
ਅੱਛਾ, ਕੁੜੀ ਨੇ ਤੋੜਿਆ ਤੇ ਦਿਲ ਹੀ ਤੋੜਿਆ ਤੇ ਮੂੰਹ ਕਿਉਂ ਨਹੀਂ ਤੋੜਿਆ?
ਮੂੰਹ ਤਾਂ ਨਹੀਂ ਤੋੜਿਆ, ਪਰ ਦਿਲ ਤੋੜਤਾ।
ਇਹ ਸਮੈਲ ਜੀ ਕਿਉਂ ਕਰਦਾ?
ਇਹ ਦਿਮਾਗ 'ਚ ਵੀ ਨੁਕਸ ਪੈ ਗਿਆ ਦਿਲ ਟੁੱਟਣ ਦੇ ਕਾਰਨ।
ਅੱਛਾ, ਵੇਖ ਲੈ, ਲੋਕੀ ਦਿਲ ਟੁੱਟੇ ਤੇ ਰੋਂਦੇ ਆ ਤੇ ਦੰਦ ਕੱਢਦਾ ਵਾ ਕੰਜਰ ਦਾ। ਇੱਕ ਮਿੰਟ, ਇਹਦਾ ਮਸਲਾ ਬਹੁਤ ਗੰਭੀਰ ਹੋ ਗਿਆ। ਹੋਰ ਤੁਹਾਨੂੰ ਵੈਸੇ ਇਹਦੇ 'ਚ ਕੀ ਕੀ ਨੋਟ ਕੀਤਾ ਜੇ ਤੁਸੀਂ?
ਡਾਕਟਰ ਸਾਹਿਬ, ਇਹ ਜਦੋਂ ਰੋਟੀ ਖਾ ਲੈਂਦਾ ਰੱਜ ਕੇ, ਫਿਰ ਇਹਨੂੰ ਭੁੱਖ ਨਹੀਂ ਲੱਗਦੀ।
ਅੱਛਾ, ਰੱਜ ਕੇ ਰੋਟੀ ਖਾ ਕੇ ਭੁੱਖ ਨਹੀਂ ਲੱਗਦੀ।
ਹਾਂਜੀ, ਤੇ ਜੇ ਰਾਤ ਨੂੰ ਸੌਂ ਲੈਂਦਾ ਵਾ, ਫਿਰ ਸਵੇਰੇ ਨੂੰ ਨੀਂਦ ਨਹੀਂ ਆਉਂਦੀ।
ਇਹ ਤਾਂ ਬੜਾ ਗੰਭੀਰ ਮਾਮਲਾ ਆ। ਤੇ ਹੋਰ ਕੋਈ?
ਤੇ ਜਦੋਂ ਨਹਾ ਲੈਂਦਾ ਵਾ, ਇਹ ਗਿੱਲਾ ਹੋ ਜਾਂਦਾ ਵਾ।
ਉਹ ਤੇਰਾ ਭਲਾ ਜੇ, ਨਹਾਉਂਦਿਆਂ ਗਿੱਲਾ ਹੋ ਜਾਂਦਾ ਆ। ਪਰ ਇੱਕ ਗੱਲ ਦੱਸਾਂ ਭਾਜੀ, ਇਹ ਤੋਂ ਬੋ ਬੜੀ ਆਉਂਦੀ, ਤੁਸੀਂ ਪਤਾ ਨਹੀਂ ਕਿੱਦਾਂ ਕਹਿ ਤਾ ਨਹਾਉਂਦਾ ਵਾ। ਵੇਖੋ, ਇਹ ਅਜੇ ਵੀ ਹੱਸੀ ਜਾਂਦਾ। ਇਹਨੂੰ ਨਾ ਆਪਣਾ ਟੀਕਾ ਲੱਗਣਾ ਵਾ ਤੇ ਉਹ ਮੈਂ ਹੀ ਲਾ ਸਕਦਾ, ਕਿਉਂਕਿ ਡਾਕਟਰ ਫੇਰ ਆਪਣਾ।
ਉੱਠ ਓਏ,
ਮੈਂ ਤੇ ਵੈਸੇ ਹੀ ਵੇਖਣ ਲੱਗਾ ਹਾਂ ਦਵਾਈ ਕਿਹੜੀ ਦੇਣੀ।
ਮੈਂ ਕਿਹਾ ਇਹ ਸਕੂਲੇ ਆਇਆ।
ਇਹ ਵੱਡੇ ਡਾਕਟਰ ਸਾਹਿਬ ਆਪਣੇ।
ਠੀਕ ਡਾਕਟਰ, ਤੁਸੀਂ ਫਿਰ ਤੁਸੀਂ ਡਾਕਟਰ ਤੇ ਆਪ ਕਹਿਣ ਦੇ।
ਬੈਠੋ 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 ਭਾਜੀ, ਬੈਠੋ।
ਨਹੀਂ, ਮੈਂ ਸਿੱਖਣ ਡਿਆ ਨਾ ਅਜੇ।
ਬੈਠੋ ਭਾਜੀ, ਬੈਠੋ।
ਡਾਕਟਰ ਸਾਹਿਬ, ਇਹਦਾ ਅੰਦਰ ਦਿਲ ਟੁੱਟਾ, ਨਾਲੇ ਨਾ ਇਹਦਾ ਦਿਮਾਗ 'ਚ ਵੀ ਨੁਕਸ ਆ ਤੇ ਪਤਾ ਨਹੀਂ ਕੀ ਚੱਕਰ ਹੈ, ਤੁਸੀਂ ਆਪੇ ਚੈੱਕ ਕਰੋ। ਨੁਕਸ ਜ਼ਿਆਦਾ ਵੀਰ ਜੀ ਹੈ ਨਾ।
ਨੁਕਸ ਫਿਰ ਪਿਆਰ ਚ ਪਾਗਲ ਹੋ ਗਿਆ ਨਾ।
ਫਟਾਫਟ ਮੂੰਹ ਕਰੋ।
ਕਈ ਵਾਰ ਹੱਸਦਾ ਵੀ ਹੁੰਦਾ ਹੈ।
ਸਾਹ ਲੰਮੇ ਲੰਮੇ ਲਓ।
ਆਹ ਵੇਖੋ, ਹੱਸਣ ਲੱਗ ਗਿਆ ਨਾ, ਪੂਰਾ ਨੁਕਸ ਹੈ।
ਦਿਮਾਗ 'ਚ ਜ਼ਿਆਦਾ ਫਰਕ ਹੈ ਇਹਦੇ।
ਹਾਂਜੀ, ਉਹ ਦਿਲ ਟੁੱਟਣ ਦੇ ਨਾਲ ਇਹਦੇ ਨਾਲ
ਜ਼ਿਆਦਾ ਜ਼ਿਆਦਾ।
ਹੋਰ ਛੋਟ।
ਆ
ਨੁਕਸ ਪੈ ਗਿਆ ਜੀ।
ਤੇ ਉਹ
ਇੱਕ ਨੂੰ ਟੀਕਾ ਲੱਗਣਾ ਜੇ।
ਡਾਕਟਰ ਸਾਹਿਬ, ਯੂਟਿਊਬ ਤੋਂ ਵੇਖ ਲਓ ਕਿਹੜਾ ਟੀਕਾ ਲੱਗਣਾ ਜਾਂ ਤੁਹਾਨੂੰ ਪਤਾ ਵਾ।
ਇੱਕ ਨੂੰ ਟੀਕਾ ਲੱਗਣਾ ਜੇ, ਉਹ 800 ਦਾ ਜੇ।
ਹਾਂ,
ਇਹਨੂੰ ਟੂਰਨਾਮੈਂਟ ਸੀ ਟੀਕਾ ਲੱਗਣਾ ਇਹਨੂੰ।
ਟੋਨ ਮਨਸ਼ਨ ਛੁਨ ਵਾਲਾ ਟੀਕਾ ਲੱਗਣਾ ਹੈ, ਠੀਕ ਆ। ਤੇ
ਲਾ ਦਈਏ।
ਲਾ ਦੋ ਜੀ।
ਡਾਕਟਰ ਸਾਹਿਬ, ਰੇਟ ਘੱਟ ਦੱਸਿਆ, ਰੇਟ ਵਧਾ ਦਿਓ।
ਡਾਕਟਰ ਸਾਹਿਬ, ਫਰਕ ਪੈ ਜਾਊਗਾ? ਡਾਕਟਰ ਸਾਹਿਬ, ਠੀਕ ਹੋ ਜਾਊਗਾ?
ਇੱਕ ਆ ਦਵਾਈ ਆ, ਬਿਲਕੁਲ ਫਰਕ ਪੈ ਜਾਊਗਾ।
ਇਹ ਨਵੀਂ ਸ਼ੀਸ਼ੀ ਵਾਲੀ ਇਹ ਨਹੀਂ ਦੇਣੀ। ਠੀਕ ਹੋ ਜਾਊਗਾ, ਤੁਸੀਂ ਕਿਉਂ ਫਿਕਰ ਕਰਦੇ? ਦੱਸ, ਸਾਡਾ ਡਾਕਟਰ ਪੜਿਆ ਨਹੀਂ ਹੈ? 4 ਮਹੀਨੇ ਲਾਏ ਇਹਨੇ ਮੈਡੀਕਲ ਸਟੋਰ ਤੇ ਤੂੰ।
ਆ ਇਹ ਚਾਰ ਚਾਰ ਚਮਚੇ ਸਵੇਰੇ ਤੇ ਚਾਰ ਰਾਤ ਨੂੰ।
ਹਾਂਜੀ।
ਤੇ ਇਹਨੂੰ ਕੋਸੇ ਪਾਣੀ ਨਾਲ ਦੇਣੀ ਆ, ਦਿਮਾਗ ਵੀ ਖੁੱਲ ਜੂਗਾ ਇਹਦਾ।
ਹਾਂ, ਠੀਕ ਹੈ। ਤੇ ਟੀਕਾ ਭਰਦੇ ਤੇ ਇਹਨੂੰ ਦੱਸ ਦਿਓ ਉੱਥੇ ਲੱਗਣਾ, ਬੰਦਾ ਜਵਾਨ ਹੈ ਆਪਣੇ।
ਟੀਕਾ ਭਰੋ। ਉੱਥੇ ਲੱਗਣਾ, ਇੱਥੇ ਨਹੀਂ ਲੱਗਣਾ।
ਕੋਈ ਨਹੀਂ।
ਆਹੋ, ਉੱਥੇ ਸਾਡੇ ਆ ਜਾਓ, ICU room ਚ ਆ ਜਾਓ ਅੱਗੇ।
ਇੱਕ MC ਪਾ, ਇੱਕ ਨੋਲਫ ਪਾ।
ਠੀਕ ਹੈ ਡਾਕਟਰ,
ਹਾਂ, ਇੱਕ ਨੋਲਫ ਪਾ।
ਤੁਸੀਂ ਜਾਓ, ਤੁਸੀਂ ਹੋਰ ਪਾਸੇ, ਫਿਰ ਮੈਂ ਟੀਕਾ ਲੈ ਕੇ ਆਉਣਾ।
ਚੱਲ।
ICU room ਚ ਜਾ ਕੇ ਉੱਥੇ ਲਾਲ ਬੱਤੀ ਜਗਾ। ਠੀਕ ਹੈ, ਓਕੇ। ਟੀਕਾ ਭਰੀਏ ਆਪਾਂ ਫਿਰ।
MC ਪਾ।
MC, ਹਾਂ,
ਇਹ ਐਲਪ੍ਰੈਸ ਪਾ।
ਐਲ ਪਾ ਇੱਕ ਹੋਰ।
ਤੇ ਟੋਨੋਮਨੀ ਪਾ।
ਨੌਨ ਨੌਨ ਹੋਰ।
ਤੇ ਲਾਲ ਪੱਤੇ ਪਾ ਕੇ ਤੇ ਦਵਾਈ ਦੇ ਦੇ।
ਚਲੋ ਠੀਕ ਹੈ, ਆ ਜਾਓ ਫਿਰ, ਹੁਣ ਟੀਕਾ ਵੀ ਲਾ ਦਈਏ।
ਹੂੰ
ਆਹ ਦੋਵੇਂ ਰਲਾ ਕੇ ਪਾਉਣੀਆਂ ਨਾ ਟੀਕੇ 'ਚ।
ਹੂੰ ਆ ਜਾ ਮੇਰੇ ਮਗਰੇ।
ਠੀਕ ਠੀਕ, ਆ ਗਿਆ। ਡਾਕਟਰ ਸਾਹਿਬ, ਤੁਸੀਂ ਰੇਟ ਬਹੁਤ ਘੱਟ ਲਾਉਂਦੇ, ਇਦਾਂ ਥੋੜੀ ਦੁਕਾਨਾਂ ਚੱਲਦੀਆਂ ਹੁੰਦੀਆਂ ਆ। ਨਾਲੇ ਟੀਕਾ ਤੇ ਭਰੋ ਸੱਚ। ਇੱਕ ਮਿੰਟ।
ਉਹ ਫੜ ਲਾ ਦੇ ਟੀਕਾ। ਜਾ ਸਿੱਖੀ ਦੀ ਹੁੰਦੀ ਆ।
ਠੀਕ ਹੈ, ਠੀਕ ਹੈ ਉਸਤਾਦ ਜੀ।
ਲਾ ਟੀਕਾ।
ਐ ਤੁਸੀਂ ਵੀਰ ਜੀ ਇੱਧਰ ਨੂੰ ਹੋ ਜਾਓ ਫਿਰ। ਤੂੰ ਵੀਰ ਲੰਮੇ ਪੈ ਜਾ। ਇੱਕ ਮਿੰਟ, ਆਪਣਾ ਕੁੜੀ ਦੇ ਨਾਲ ਕਿੰਨਾ ਚਿਰ ਗੱਲ ਹੋਈ? ਤੁਸੀਂ ਵੀਰ ਜੀ ਇੱਧਰ ਨੂੰ ਆ ਜਾਓ ਥੋੜਾ ਜਿਹਾ, ਇੱਥੇ ਆਓ। ਮੈਂ ਵੀ ਘਬਰਾ ਨਾ ਜਾਵੇ ਕੁੜੀ ਦੀ ਗੱਲ ਕੀਤੀ। ਆਪਾਂ ਨੂੰ ਕਿੰਨਾ ਚਿਰ ਗੱਲ ਕੀਤੀ ਸੀ ਕੁੜੀ ਨਾਲ?
2 ਸਾਲ।
2 ਸਾਲ ਗੱਲ ਕਰਕੇ ਉਹਨੇ ਦਿਲ ਤੋੜਿਆ।
ਹਾਂ।
ਇਹ ਡਾਕਟਰ ਸਾਹਿਬ, ਮੋਬਾਈਲ ਦਿਓ ਆਪਣਾ। ਉਹਦਾ ਵੇਖੀ ਬਦਲਾ ਵੀ ਲੈਣਾ ਨਾ ਇਹਦੇ ਤੇ। ਤੂੰ ਉਹਦਾ ਨੰਬਰ ਲਾ ਦੇ। ਨਾ, ਠੀਕ ਠੀਕ, ਓਕੇ, ਠੀਕ ਆ। ਡਾਕਟਰ ਸਾਹਿਬ, ਨੰਬਰ ਸੇਵ ਕਰ ਲਿਓ, ਆਪਾਂ ਬਦਲਾ ਲੈਣਾ ਇਹਦਾ ਵੀਰ ਦਾ। 2 ਸਾਲ ਗੱਲ ਕਰਕੇ ਦਿਲ ਤੋੜਦਾ। ਚੱਲ ਕੋਈ ਨੀ, ਕੁਛ ਨਹੀਂ ਹੁੰਦਾ। ਯਾ ਬਾਬਾ ਡੋਰੇਮਾਨਾਂ ਵਾਲਿਆ ਯਾ।
ਹਾਏ ਡਾਕਟਰਾ, ਮਰਦੇ ਆ ਓਏ।
ਤੇ ਸਾਡਾ ਵੀ ਸਰ ਗਿਆ ਓਏ।
ਟੀਕਾ ਲੱਗੇਗਾ ਇਹਨੂੰ।
ਹਾਂਜੀ।
ਐਲਬਰਟ ਸਲੋਟ।
ਉਹ ਐਸ ਐਸ ਫਲੋਟ ਆ ਤੇ ਡਾਕਟਰ ਸਾਹਿਬ ਆ ਲਓ, ਐਸ ਪਲੱਸ ਫਲੋਟ ਆ ਆਪਾਂ ਨਾ।
ਹੂੰ। ਓਏ ਅੱਛਾ ਨਾ ਯਾਰ।
ਉਹ ਗੁਰੂਆ, ਬਹੁਤ ਹੀ ਤੁਹਾਡੀ, ਉਹ ਬਹੁਤ ਸੋਹਣਾ ਬੋਲਿਆ, ਬਹੁਤ।